ਕਿ ਸਭ ਨੂੰ ਰਸਤਾ ਛੱਡਦੇ ਰਹੇ, ਛੱਡੀ ਨਾ ਸ਼ਰੀਫੀ ਗਈ। ਕਿ ਸਭ ਨੂੰ ਰਸਤਾ ਛੱਡਦੇ ਰਹੇ, ਛੱਡੀ ਨਾ ਸ਼ਰੀਫੀ ਗਈ। ਤਿੰਨ ਸਾਲ ਦੀ ਡਿਗਰੀ ਵਿੱਚ ਚਾਹ ਉਹਦੇ ਨਾਲ ਨਹੀਂ ਪੀਤੀ ਗਈ। ਤਿੰਨ ਸਾਲ ਦੀ ਡਿਗਰੀ ਵਿੱਚ ਚਾਹ ਉਹਦੇ ਨਾਲ ਨਹੀਂ ਪੀਤੀ ਗਈ।
ਵਾਹ।
ਕਿ ਗੱਲਾਂ ਦੀ ਸਾਡੇ ਵਿਚਕਾਰ ਲਿਸਟ ਬਥੇਰੀ ਲੰਮੀ ਸੀ। ਕਿ ਗੱਲਾਂ ਦੀ ਸਾਡੇ ਵਿਚਕਾਰ ਲਿਸਟ ਬਥੇਰੀ ਲੰਮੀ ਸੀ, ਪਰ ਜਿਹੜੀ ਗੱਲ ਜ਼ਰੂਰੀ ਸੀ ਬਸ ਉਹ ਨਹੀਂ ਕੀਤੀ ਗਈ। ਕਿ ਤਿੰਨ ਸਾਲ ਦੀ ਡਿਗਰੀ ਵਿੱਚ ਚਾਹ ਉਹਦੇ ਨਾਲ ਨਹੀਂ ਪੀਤੀ ਗਈ। ਤਿੰਨ ਸਾਲ ਦੀ ਬੀ ਏ ਵਿੱਚ ਚਾਹ ਉਹਦੇ ਨਾਲ ਨਹੀਂ ਪੀਤੀ ਗਈ। ਇਹ ਨਹੀਂ ਕਿ ਵੱਖ-ਵੱਖ ਹੋ ਕੇ ਜੀ ਨਹੀਂ ਸਕਾਂਗੇ ਆਪਾਂ। ਇਹ ਨਹੀਂ ਕਿ ਵੱਖ-ਵੱਖ ਹੋ ਕੇ ਜੀ ਨਹੀਂ ਸਕਾਂਗੇ ਆਪਾਂ। ਇਹ ਹੈ ਇੱਕ ਗਲਾਸ 'ਚ ਚਾਹ ਫਿਰ ਪੀ ਨਹੀਂ ਸਕਾਂਗੇ ਆਪਾਂ।
ਹੂੰ।
ਇਹ ਨਹੀਂ ਕਿ ਵੱਖ-ਵੱਖ ਹੋ ਕੇ ਜੀ ਨਹੀਂ ਸਕਾਂਗੇ ਆਪਾਂ। ਇਹ ਹੈ ਇੱਕ ਗਲਾਸ 'ਚ ਚਾਹ ਫਿਰ ਪੀ ਨਹੀਂ ਸਕਾਂਗੇ ਆਪਾਂ। ਕਿੰਨਾ ਚੰਗਾ ਹੈ ਤੂੰ ਦਿਸਦੀ ਰਵੇਂਗੀ, ਕਿੰਨਾ ਚੰਗਾ ਹੈ ਤੂੰ ਦਿਸਦੀ ਰਵੇਂਗੀ, ਕਿੰਨਾ ਮਾੜਾ ਹੈ ਮਿਲ ਨਹੀਂ ਸਕਾਂਗੇ ਆਪਾਂ। ਇਹ ਨਹੀਂ ਕਿ ਵੱਖ-ਵੱਖ ਹੋ ਕੇ ਜੀ ਨਹੀਂ ਸਕਾਂਗੇ ਆਪਾਂ। ਇਹ ਹੈ ਇੱਕ ਗਲਾਸ 'ਚ ਚਾਹ ਫਿਰ ਪੀ ਨਹੀਂ ਸਕਾਂਗੇ ਆਪਾਂ, ਪੀ ਨਹੀਂ ਸਕਾਂਗੇ ਆਪਾਂ। ਸ਼ੇਰ ਸੁਣਾ ਕੇ, ਚਾਹ ਪਿਆ ਕੇ, ਉਹਨੂੰ ਆਪਣੇ ਕੋਲ ਬਿਠਾ ਕੇ। ਸ਼ੇਰ ਸੁਣਾ ਕੇ, ਚਾਹ ਪਿਆ ਕੇ, ਉਹਨੂੰ ਆਪਣੇ ਕੋਲ ਬਿਠਾ ਕੇ, ਮੈਂ ਵੀ ਚਾਹੁੰਨਾ ਰੱਬ ਜਿਹਾ ਹੋਣਾ ਉਸ ਕੁੜੀ ਦੇ ਨਜ਼ਰੀਂ ਆ ਕੇ। ਕਿ ਲੋਕੀ ਆਪਣੇ ਹੱਥ ਚੁੰਮਦੇ ਨੇ, ਲੋਕੀ ਆਪਣੇ ਹੱਥ ਚੁੰਮਦੇ ਨੇ ਜੇਸ ਕੁੜੀ ਨਾਲ ਹੱਥ ਮਿਲਾ ਕੇ। ਗੁਰਤੇਜ ਮੁਹੱਬਤ ਉਹਨੂੰ ਕਰੇ ਮੁਹੱਬਤ।
ਕਿਆ ਬਾਤ ਹੈ।
ਗੁਰਤੇਜ ਮੁਹੱਬਤ ਉਹਨੂੰ ਕਰੇ ਮੁਹੱਬਤ, ਕੋਈ ਉਸ ਕੁੜੀ ਨੂੰ ਦੱਸੋ ਜਾ ਕੇ, ਕੋਈ ਉਸ ਕੁੜੀ ਨੂੰ ਦੱਸੋ ਜਾ ਕੇ। ਸ਼ੇਰ ਸੁਣਾ ਕੇ, ਚਾਹ ਪਿਆ ਕੇ, ਉਹਨੂੰ ਆਪਣੇ ਕੋਲ ਬਿਠਾ ਕੇ, ਉਹਨੂੰ ਆਪਣੇ ਕੋਲ ਬਿਠਾ ਕੇ।
ਬਹੁਤ ਸੋਹਣਾ, ਬਹੁਤ ਸੋਹਣਾ।
ਕਿ ਤੇਰੇ ਤੇ ਤਾਂ ਲਿਖਿਆ ਹੈ ਸਭ, ਪਰ ਤੂੰ ਹੀ ਵਾਹ ਵਾਹ ਨਹੀਂ ਕੀਤੀ। ਕਿ ਤੇਰੇ ਲਈ ਤਾਂ ਲਿਖਿਆ ਹੈ ਸਭ, ਪਰ ਤੂੰ ਹੀ ਵਾਹ ਵਾਹ ਨਹੀਂ ਕੀਤੀ। ਦਿਲ ਚੋਂ ਮੈਨੂੰ ਕੱਢਣ ਲੱਗਿਆਂ ਤੂੰ ਦਿਲ ਨਾਲ ਸਲਾਹ ਨਹੀਂ ਕੀਤੀ।
ਹਾਏ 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 ਹਾਏ।
ਦਿਲ ਚੋਂ ਮੈਨੂੰ ਕੱਢਣ ਲੱਗਿਆਂ ਤੂੰ ਦਿਲ ਨਾਲ ਸਲਾਹ ਨਹੀਂ ਕੀਤੀ। ਕਿ ਸੱਚੀਓਂ ਚਾਹ ਨਹੀਂ ਚੰਗੀ ਲੱਗਦੀ, ਸੱਚੀਓਂ ਚਾਹ ਨਹੀਂ ਚੰਗੀ ਲੱਗਦੀ, ਆਪਾਂ ਜਦ ਦੀ ਚਾਹ ਨਹੀਂ ਪੀਤੀ, ਜਦ ਦੀ ਇਕੱਠਿਆਂ ਚਾਹ ਨਹੀਂ ਪੀਤੀ।
ਕਰ
ਕਿ ਤੇਰੇ ਤੇ ਤਾਂ ਲਿਖਿਆ ਹੈ ਸਭ, ਪਰ ਤੂੰ ਹੀ ਵਾਹ ਵਾਹ ਨਹੀਂ ਕੀਤੀ। ਦਿਲ ਚੋਂ ਮੈਨੂੰ ਕੱਢਣ ਲੱਗਿਆਂ ਤੂੰ ਦਿਲ ਨਾਲ ਸਲਾਹ ਨਹੀਂ ਕੀਤੀ।
ਇਸ਼ਕ ਨੇ ਬੰਦੇ ਉੱਚੇ ਕੀਤੇ, ਹੇਠੋਂ ਚੱਕ ਕੇ ਉੱਤੇ ਕੀਤੇ। ਕਿ ਇਸ਼ਕ ਨੇ ਬੰਦੇ ਉੱਚੇ ਕੀਤੇ, ਹੇਠੋਂ ਚੱਕ ਕੇ ਉੱਤੇ ਕੀਤੇ। ਬੰਟੀ ਨੂੰ ਨਹੀਂ ਟੁੱਟਣ ਦਿੰਦੇ, ਬੰਟੀ ਨੂੰ ਨਹੀਂ ਟੁੱਟਣ ਦਿੰਦੇ, ਆਪਾਂ ਜੋ ਦਿਲ ਟੁੱਟੇ ਸੀਤੇ। ਕਿ ਝੂਠੀ ਚਾਹ ਨੇ ਖੌਰੇ, ਕਿ ਝੂਠੀ ਚਾਹ ਨੇ ਖੌਰੇ ਕਿੰਨੇ ਰਿਸ਼ਤੇ ਹੋਣੇ ਸੁੱਚੇ ਕੀਤੇ, ਰਿਸ਼ਤੇ ਹੋਣੇ ਸੁੱਚੇ ਕੀਤੇ। ਇਸ਼ਕ ਨੇ ਬੰਦੇ ਉੱਚੇ ਕੀਤੇ, ਹੇਠੋਂ ਚੱਕ ਕੇ ਉੱਤੇ ਕੀਤੇ। ਕਿ ਗੁੱਸੇ ਗਿਲੇ ਮੁਕਾ ਪੀਨੇ ਆ, ਆ ਜਾ ਬਹਿ ਕੇ ਚਾਹ ਪੀਨੇ। ਕਿ ਗੁੱਸੇ ਗਿਲੇ ਮੁਕਾ ਪੀਨੇ ਆ, ਆ ਜਾ ਬਹਿ ਕੇ ਚਾਹ ਪੀਨੇ ਆ। ਤੂੰ ਇੱਕ ਮੇਰੀ ਮੈਂ ਇੱਕ ਤੇਰੀ, ਕਿ ਤੂੰ ਇੱਕ ਮੇਰੀ ਮੈਂ ਇੱਕ ਤੇਰੀ, ਆਦਤ ਬੁਰੀ ਭੁਲਾ ਪੀਨੇ ਆ। ਗੁੱਸੇ ਗਿਲੇ ਮੁਕਾ ਪੀਨੇ ਆ, ਆ ਜਾ ਬਹਿ ਕੇ ਚਾਹ ਪੀਨੇ ਆ, ਆ ਜਾ ਬਹਿ ਕੇ ਚਾਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਤੇ ਜਿਨ੍ਹਾਂ ਨੇ ਚੈਨਲ ਹਾਲੇ ਵੀ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ। ਬਹੁਤ ਬਹੁਤ ਮਿਹਰਬਾਨੀ, ਦੁਆਵਾਂ, ਮੁਹੱਬਤ।